ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਿਓ ਕਿੱਧਰ ਫਿਰਦਾ ਏ? ਲਿਓ ਰਿਆ ਕਰਤੀ ਵਲੌਗ ਦੀ ਸਟਾਰਟਿੰਗ। ਉੱਠੇ ਦਾ ਬਹੁਤ ਟਾਈਮ ਹੁੰਦਾ ਬਈ ਯਾਰ, ਤੇ ਵਲੌਗ ਦੀ ਸਟਾਰਟਿੰਗ ਹੀ ਲੇਟ ਕੀਤੀ ਹੈ। ਉੱਠ ਕੇ ਲਾਈਟਾਂ ਲੂਟਾਂ ਵੀ ਆਤੀਆਂ, ਸਪੇਅਰ ਬਾਹਰ ਕੱਢਤਾ ਜਿਹੜੀ ਕੱਲ ਕਬੂਤਰੀ ਰਹੀ ਹੈ ਹਨਾ, ਉਹਦੇ ਕਰਕੇ ਕੀ ਕੀ ਆ ਆ ਜੇ ਕਬੂਤਰੀ ਆਪਣੀ। ਯਾਰ ਕਬੂਤਰੀ ਤਾਂ ਨਹੀਂ ਆਈ ਆਪਣੀ ਘਰ ਤੇ ਹਨਾ?
ਆਈ ਸੀ ਇੱਕ ਵਾਰੀ।
ਆਈ ਸੀ? ਨਹੀਂ ਯਾਰ, ਇੱਕ ਨਾ ਗੱਲ ਆਏ ਆ, ਜੇ ਆਪਣੀ ਸੀ ਤਾਂ ਗੱਲ ਹੋਰ ਆ ਨਾ ਯਾਰ ਹੈ। ਤੇ ਜੇ ਇੱਕ ਬਾਬੇ ਮੇਜਰ ਦਾ ਹੀ ਬਾਹਰ ਫਿਰਦਾ ਚਿੱਟਾ, ਦੋ ਚਿੱਟੇ ਫਿਰਦੇ, ਇੱਕ ਆਪਣਾ ਇੱਕ ਬਾਬੇ ਮੇਜਰ ਦਾ।
ਤੜਕੇ ਉੱਡੇ ਫਿਰਦੀ।
ਠੀਕ ਆ ਨੀ? ਐਂ ਤਾਂ ਬਾਬਾ ਛੱਡਦਾ ਹੁੰਦਾ ਹੈ ਦੂਸਰਾਂ ਵਾਲੇ। ਯਾਰ ਕੀ ਕੀ ਹਿਸਾਬ ਕਿਤਾਬ ਆ ਤੇਰਾ ਯਾਰ, ਛਿੱਕਲੀ ਚੜਾਉਣੀ ਪਈ ਇਹਦੇ ਮੂੰਹ ਤੇ ਲਾ ਲਿਆ। ਤੇ ਕੱਲ ਇੱਕ ਜਾਨਵਰ ਰਹਿ ਗਿਆ ਸੀ ਬਈ ਆਪਣਾ ਮਲੱਪਾਂ ਵਾਲੀ ਦਵਾਈ ਵਾਲਾ। ਇੱਕ ਤਾਂ ਜਿਹੜੀ ਕਬੂਤਰੀ ਬਾਹਰ ਫਿਰਦੀ ਉਹ ਰਹਿ ਗਈ, ਇੱਕ ਆਹ ਹਰੇ ਟੂਸਾ ਜਿਹੜਾ ਉਹਦਾ ਜ਼ੋਰ ਵੱਧ ਲੱਗ ਸੀ ਇਹ ਰਹਿ ਗਿਆ, ਠੀਕ ਹੈ। ਤੇ ਇਹਦੀ ਡੀਵਾਰਮਿੰਗ ਬਈ ਕਰ ਹੀ ਦੇਗੇ ਲੱਗਦਾ ਹੱਥ ਆਪਾਂ ਤੇ ਖੜ ਜੱਬਲ ਤੇ ਕੱਢ ਲਈ ਗੋਲੀ ਆਪਾਂ ਇਹਦੇ ਵਾਸਤੇ ਤੇ ਦੇ ਦਈਏ। ਹਾਂਜੀ ਮੇਰੇ ਵੀਰੋ, ਤੇ ਉਹ ਹਰੇ ਟੂਸੇ ਵਾਲਾ ਐਨ ਇੱਕ ਦੋ ਕੈਂਕਰਾਂ ਰੱਖੀ ਪਿਆ ਜਮਾਂ ਹੀ, ਇੱਕ ਦੋ ਗਿਣ ਮੰਗਾਈ, ਤੇ ਉਹਨੂੰ ਕੋਈ ਪੰਜ ਚਾਰ ਮਿੰਟ ਰੋਕ ਕੇ ਗੋਲੀ ਦੇਵਾਂਗੇ ਆਪਾਂ। ਗੋਲੀ ਉਹਦੀ ਕੱਢ ਕੇ ਰੱਖ ਲਈ ਬਾਹਰ, ਠੀਕ ਹੈ ਜੀ। ਤੇ ਪਾਣੀ ਵੀ ਭਰਿਆ ਪਿਆ, ਆਪਾਂ ਕੱਢ ਦੇਣਾ ਜਦੋਂ ਵਿਹਲਾ ਹੋ ਗਿਆ, ਮਤਲਬ ਵੀ ਸਿਰਿੰਜ ਕੱਢ ਦੇਣੀ ਹੈ ਮੂੰਹ 'ਚ ਨਾਲ ਦੀ ਨਾਲ। ਤੇ ਬਾਕੀ ਕਬੂਤਰਾਂ ਦੇ ਬਦਾਮ ਕੱਟੀ ਜਾਂਦਾ ਚੁੱਪ ਰਹਿਣਾ, ਲਗਭਗ ਕਬੂਤਰ ਵਿਹਲੇ ਆ ਤੇ ਕੁਛ ਕਬੂਤਰਾਂ ਦਾ ਕੱਲ ਨੂੰ ਵਾਰੀਆਂ ਵੀ ਹੈ, ਠੀਕ ਹੈ। ਤੇ ਮੈਂ ਵੀ ਟਾਈਮ ਨਾਲ ਬਦਾਮ ਪਾਈਏ, ਦਾਣੇ ਪਾਈਏ, ਸਾਰਾ ਕੰਮ ਦੱਸ ਦੇਣਾ। ਟਾਈਮ ਨਾਲ ਬਦਾਮ ਪਾਉਣੇ, ਦਾਣੇ ਪਾਉਣੇ, ਕੋਟਕਪੂਰੇ ਜਾਣਾ ਪਿੰਜਰੇ ਲੈਣ, ਤੇ ਹੱਥ ਨੇ ਕੇ ਰੰਗ ਲਾਉਣਾ। ਆਹ ਤਿੰਨ ਕੰਮ ਆਪਣੇ ਕੋਲੇ, ਇੱਕ ਬਦਾਮ ਉਹ ਵੀ ਲੈ ਆਵਾਂਗੇ।
ਹਾਂਜੀ, ਬਦਾਮਾਂ ਦਾ ਕੰਮ ਕੰਪਲੀਟ, ਸਿਰਫ ਹੀ ਅੱਧੇ ਘੰਟੇ 'ਚ ਸਾਰੇ ਕਬੂਤਰਾਂ ਨੂੰ। ਠੀਕ ਹੈ, ਆਪ ਤਾਂ ਮੁਸਕ ਗਏ ਭਾਈ, ਦੋ ਘੰਟੇ ਹੋਏ ਨਾ ਭਿਉਂ ਤੈਨੂੰ, ਤਾਂ ਕਰਕੇ ਆ ਨਵੇਂ ਭਿਉਂਤੇ ਆ, ਕੁਝ ਇਹਦੇ ਪਏ ਆ। ਲੈ ਚੋਬਰਾ, ਖਾਣੇ ਕਿ ਸਿੱਟਣੇ ਦੱਸ ਦੇ, ਖਾਣੇ ਕਿ ਸਿੱਟਣੇ ਆ? ਆ ਬਾਏ ਸਮੈਲਿੰਗ ਰਹਿਣ ਦੇਣਾ, ਡੋਲ ਦੇ ਆ। ਆਈ ਆ ਜੀ, ਹੁਣ ਲੱਤੜ ਦੇਣ ਉੱਤੋਂ ਏ। ਹਾਂਜੀ, ਚੱਕ ਲਗੀ ਟਰੇਆਂ ਆ ਯਾਰ, ਕਿੰਨਾ ਦੀ ਆ? ਅੱਛਾ ਹਾਂ, ਆ ਤਾਂ ਉੱਡਰ ਵਾਲਿਆਂ, ਉਹ ਉੱਡਰ ਵਾਲਿਆਂ ਦੇਖਣਾ ਵੱਡਿਆਂ ਦੀ ਆ, ਭੁੱਲ ਗਿਆ। ਆ ਜਾ ਉਰੇ ਆ, ਤੂੰ ਕੈਮਰਾਮੈਨ ਬਣਿਆ ਕਰ ਤੂੰ ਅਗੇ ਛੇਤੀ ਛੇਤੀ। ਠੀਕ ਹੈ ਕਿ ਨਹੀਂ? ਚੱਲੀ ਜਾਂਦੀ ਰਹਿਣ ਦੇ, ਕੋਈ ਗੱਲ ਨਹੀਂ। ਬੱਚੇ ਕਿਉਂ ਮੜਨ ਕਰਦਾ? ਮੈਂ ਤਾਂ ਬਾਹਰ ਆਇਆ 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 ਉੱਤਰ ਆ ਵਿਊ ਚੇਂਜ ਕਰਤਾ ਹੁਣ ਮੂੰਹ ਤੇ ਮਰੀ ਲਾਤੀ ਭਾਈ।
ਨਹੀਂ, ਲਾ ਦੀ।
ਖੁੱਡਾ ਨੰਬਰ ਦੋ ਹਾਂਜੀ, ਮਮਸ ਵਾਲਾ।
ਮੰਮੀਆਂ ਵਾਲਾ।
ਠੀਕ ਹੈ, ਆ ਗਈ ਖੁੱਡਾ ਨੰਬਰ ਤਿੰਨ ਕਬੂਤਰਾਂ ਵਾਲਾ। ਠੀਕ ਹੈ, ਤੇ ਆ ਜਿਹੜੀ ਜਾਲੀ ਜੀ ਨਹੀਂ ਗਈ, ਇਹ ਕੋਈ ਗੱਲ ਨਹੀਂ, ਪੱਟਾਂਗੇ ਆਪਾਂ, ਇਹ ਜਮਾ ਸਾਰੀ ਲਾ ਦਿਆਂਗੇ ਆਪਾਂ।
ਆ ਜਲੀ ਭੈੜੀ ਲੱਗਦੀ ਯਾਰ।
ਠੀਕ ਹੈ। ਹਾਂਜੀ, ਖੁੱਡਾ ਨੰਬਰ ਚਾਰ ਕਬੂਤਰਾਂ ਵਾਲਾ। ਆਇਓ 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 ਵਕਤ। ਓਕੇ ਜੀ, ਪਾ ਦੇ ਚਾਰੇ ਖੁੱਡਿਆਂ ਚ ਦਾਣੇ। ਠੀਕ ਹੈ, ਸੈੱਟ ਹੈ ਕੰਮ।
ਬੈਠਕਵਾ।
ਜਿਹੜੇ ਗੋਲ ਹੋਈ ਇਹਨਾਂ ਨੂੰ
ਰੋਕੇ ਦੇ ਪੱਟੇ ਗਏ ਆ।
ਹੈ।
ਇਹ ਜਿਹੜਾ ਰੋਕਿਆ ਉਹਦੇ ਪੱਟੇ ਗਏ ਆ।
ਆਇਓ ਆਇਓ ਆਇਓ, ਰੋਕਿਆ ਤਾਂ ਕੋਈ ਨਹੀਂ, ਰੋਕੇ ਤਾਂ ਸਾਰੇ ਵੱਟਦੇ ਭਾਂਦੀ। ਆਇਓ ਆਇਓ, ਰੋਕੇ ਤਾਂ ਗੋਲ ਕਰ ਦੇ ਭਾਂਦੀ, ਨਾਲੇ ਆ ਜਾਣਗੇ। ਠੀਕ ਹੈ ਜੀ, ਇਧਰ ਮੁੰਡਿਆ ਦਾਣੇ ਇੱਧਰ ਪਈ ਜਾਂਦੇ ਆ।
ਉੱਥੇ ਜਾਣੇ ਪਈ ਸੀ, ਮੇਰੇ ਕੋਲ ਕੀ ਹੈ?
ਪਾ ਤੇ ਵਿਖਾ ਤੇ।
ਤੇ ਬਦਾਮਾਂ ਨੂੰ ਸਾਰੇ ਕਬੂਤਰਾਂ ਨੂੰ ਬਦਾਮ ਪਾਤੇ, ਦੋ ਕਬੂਤਰਾਂ ਨੂੰ ਵੀਰੇ ਮਲੱਪਾਂ ਵਾਲੀ ਗੋਲੀ ਲਾਤੀ, ਇੱਕ ਹਰੇ ਟੂਸੇ ਵਾਲੇ ਨੂੰ, ਇੱਕ ਇਧਰੋਂ ਬੈਠਕ ਚੋਂ ਚੋਬਰ ਚੱਕ ਕੇ ਲੈ ਗਿਆ, ਪਤਾ ਨਹੀਂ ਕਿਹੜਾ ਯਾਰ, ਕਹਿੰਦਾ ਉਹ ਆਪਣਾ ਢਿੱਡ ਟੂਸੇ ਵਾਲਾ, ਪਤਾ ਨਹੀਂ ਕਿਹੜਾ ਕੂੜਾ ਹਨਾ। ਮੈਂ ਯਾਰ ਮੈਨੂੰ ਤਾਂ ਪਤਾ ਨਹੀਂ, ਤੂੰ ਲਾ ਦੇ ਯਾਰ, ਜੇ ਤੈਨੂੰ ਕੋਈ ਜੇ ਤੇਰੇ ਮਨ ਨੂੰ ਫਿੱਟ ਲੱਗਦਾ ਨਾ, ਮੈਂ ਕਿਹਾ ਤੂੰ ਲਾ ਦੇ, ਤੂੰ ਕਰ ਲਾ ਰਾਂਝਾ ਰਾਜੀ, ਕੋਈ ਚੱਕਰ ਨਹੀਂ। ਜਿਹੜੇ ਜਿਹੜੇ ਕੱਢ ਰਿਹਾ, ਮੈਂ ਕਿਹਾ ਤੂੰ ਆਪਦੇ ਇੱਛਾ ਨਾਲ ਕੱਢ ਲਾ ਤੇ ਲਾ ਦੇ ਦਵਾਈ। ਠੀਕ ਆ, ਸਹਾਰਾ ਮੈਂ ਲਾਉਂਗਾ ਨਾਲ, ਡਾਉਣੇ ਤੂੰ ਐ, ਸਿੱਧਾ ਹੀ ਹਿਸਾਬ ਕਿਤਾਬ ਹੈ। ਮੈਂ ਕਿਹਾ ਮੈਂ ਸਪੋਰਟ ਕਰ ਸਕਦਾ ਜੀ ਨਾਲ ਵਿੱਚ। ਤੇ ਦਾਣੇ ਪਾ ਦੇ ਸਾਰੇ ਖੁੱਡਿਆਂ 'ਚ ਵੀਰੇ, ਕਲੀਅਰ ਹੈ ਕੰਮ ਕੁੱਲ ਮਿਲਾ ਕੇ। ਤੇ ਕੱਲ ਵਾਲੀ ਕਬੂਤਰੀ ਹਜੇ ਨਹੀਂ ਆਈ ਬਈ, ਜਿਹੜੀ ਚਿੱਟੀ ਕਬੂਤਰੀ ਉੱਡੀ ਆ ਨਾ, ਉਹ ਮੈਂ ਦੇਖੀ ਵੀ ਨਹੀਂ ਸੁਬਾਹ ਦੀ ਕਿੱਥੇ ਬੈਠੀ ਹੈ, ਕਿੱਥੇ ਨਹੀਂ, ਤੇ ਆਈ ਵੀ ਨਹੀਂ, ਤੇ ਸਵੇਰ ਛੱਡ ਰੱਖੋ ਉਹਦੇ ਕਰਕੇ ਮੈਂ। ਤੇ ਓਕੇ, ਬਸ ਸੈੱਟ ਹੈ ਬਾਬੇ, ਹੁਣ ਰੋਟੀ ਪਾਣੀ ਖਾਈਏ ਤੇ ਲੀਓ ਨੂੰ ਪਾਈ। ਲਓ ਜੀ, ਦੇ ਦੀ ਦੋ ਕਬੂਤਰਾਂ ਨੂੰ ਗੋਲੀ, ਇੱਕ ਨੂੰ ਪਹਿਲਾਂ, ਇੱਕ ਨੂੰ ਥੋੜਾ ਜਿਹਾ ਟਾਈਮ ਲੇਟ, ਇੱਕ ਐਂਕਰਾ ਰੱਖੀ ਪਈ ਸੀ ਇੱਕ ਦੋ, ਤਾਂ ਕਰਕੇ। ਲਓ ਜੀ, ਬੰਦੇ ਕਰਤੇ ਆ ਤਿਆਰ, ਲੈਣ ਚੱਲਿਆ ਪਿੰਜਰੇ। ਠੀਕ ਹੈ, ਲੈ ਸ਼ੇਰਾ ਰੱਸਾ ਫੜ ਰੱਖ, ਮੈਂ ਬੋਤਲ ਪਾਣੀ ਦੀ ਭਰ ਕੇ ਦੇਵਾਂ ਤੁਹਾਨੂੰ। ਕਿੱਥੇ ਪਈ ਐ ਕਿ ਮੁਕਾ ਗਏ? ਖੜ ਜੋ, ਇੱਕ ਮਿੰਟ, ਇਹਨੂੰ ਮੈਂ ਤੌੜੇ 'ਚ ਪਾਣੀ ਪਾ ਦਿਆਂ ਇਹਨੂੰ ਯਾਰ, ਕਰਾ ਬੋਤਲ ਭਰ ਦਿਆਂ ਪਾਣੀ ਦੀ, ਜਾਂ ਫਿਰ ਮੈਨੂੰ ਸੰਦ ਕਾਇਮ ਕਰਕੇ ਤੋਰਨੇ ਪੈਂਦੇ, ਜਵਾਕਾਂ ਨੂੰ ਤਾਂ ਪਤਾ ਨਹੀਂ ਕੁਛ। ਹਾਂਜੀ, ਤੇ ਸਾਂਭਣ ਵਾਲੀ ਕਬੂਤਰੀ ਵੀ ਚੱਕ ਕੇ ਛੱਡ ਦੇ ਖੁੱਡੇ 'ਚ ਬਈ, ਕਿਉਂਕਿ ਖੁੱਡਿਆਂ ਨੇ ਖਾ ਲਏ ਦਾਣੇ, ਟਰੇਆਂ ਦੇ ਦਿੱਤੀਆਂ ਚੱਕ, ਖੁੱਡਿਆ ਬਿਲਕੁਲ ਸਾਫ਼। ਤੇ ਚੱਲ ਖੰਡ, ਤੈਨੂੰ ਕੱਲ੍ਹ ਨੂੰ ਸਾਂਭਾਂਗੇ, ਹਜੇ ਅੱਜ ਤਾਂ ਨਹੀਂ, ਕੱਲ੍ਹ ਨੂੰ ਸਾਂਭਣੀ ਹੈ, ਹਨਾ। ਤੇ ਬਸ ਕੰਮ ਕਲੀਅਰ ਹੈ, ਟਰੇਆਂ ਚੱਕ ਕੇ ਮੈਂ ਅੰਦਰ ਰੱਖ ਦੇਣੀਆਂ। ਤੇ ਉਹਨਾਂ ਦੇ ਸੱਚ ਥੱਲੇ ਨਾ ਮੈਟ ਪਾ ਦਿਆਂ ਕਬੂਤਰਾਂ ਥੱਲੇ ਮੈਂ, ਮਲੱਪਾਂ ਮਲੁੱਪਾਂ ਦਾ ਪਤਾ ਲੱਗ ਜੂ ਆਪਾਂ ਨੂੰ ਵੀ ਕੱਢੇ ਕੁੱਢੇ ਕੀ ਹਿਸਾਬ ਕਿਤਾਬ। ਇੱਕ ਮਿੰਟ ਆਇਆ ਲਿਓ, ਰੋਟੀ ਲੱਸੀ ਆ ਗਈ ਤੇਰੇ ਵਾਸਤੇ। ਹਾਂ ਸਪੇਅਰ ਉੱਤੇ ਚੱਲ ਓਏ, ਹਜੇ ਨਹੀਂ ਕਰਾਂ, ਅੱਧਾ ਘੰਟਾ ਥੱਲੇ ਉੱਤਰ, ਫਿਰ ਉਦੋਂ ਬਾਅਦ ਲਾ ਦੂੰਗਾ ਮੈਂ ਇਹ ਕਬੂਤਰੀ ਨਾ ਆਈ ਤਾਂ ਯਾਰ। ਉਹਦਾ ਕੀ ਆਵੇ ਨਾ ਆਵੇ, ਇਹਦੀ ਢੂਈ ਐਵੇਂ ਮਚਾਈ ਹੈ ਜਵਾਕ ਦੀ। ਦੇਖੀਏ ਬਈ ਇਹਨਾਂ ਨੇ ਮਲਾਪੋਂ ਮਲੂਪ ਕੱਢੇ ਆ, ਓ ਹੋ ਹੋ ਹੋ, ਕੱਢੇ ਕਿ ਤਾਂ ਢੇਰ ਮਾਰੀ ਪਏ ਆ ਇਹ ਤਾਂ ਯਾਰ। ਯਾਰ ਇੰਨੇ ਮਲੱਪ ਕਿਵੇਂ ਕੱਢਦੀ ਹੈ ਦਵਾਈ, ਮੈਂ ਤਾਂ ਹੈਰਾਨ ਆ ਯਾਰ ਬਾਬੇ, ਸਿਰਫ ਦੋ ਕਬੂਤਰਾਂ ਨੂੰ ਲਾਈ ਹੈ। ਦੇਖੋ ਲੈ ਤੁਸੀਂ ਮਲੱਪ ਦੇਖੋ ਲੈ ਬਈ, ਢੇਰ ਯਾਰ ਮਲੱਪਾਂ ਦੇ ਆ, ਗੁੱਛਾ ਲੌਂਕੀ ਜਾਂਦਾ ਇੱਕ, ਖੜ ਜੋ ਇਹ ਆ ਦੇਖੋ ਲੈ, ਇੰਨੇ ਮਲੱਪ ਨਿਕਲਦੇ ਯਾਰ ਕਬੂਤਰਾਂ ਦੇ ਯਾਰ, ਕਮਾਲ ਹੋਈ ਪਈ ਹੈ। ਹਾਂਜੀ ਮੇਰੇ ਵੀਰੋ, ਸੌਂ ਗਏ ਸੀ ਜੀ, ਹੁਣ ਜਾਗ ਖੁੱਲੀ ਹੈ, ਛੱਡੀਏ ਕੂਲਰ ਕੱਢ ਰਿਹਾ ਯਾਰ। ਮੈਂ ਤਾਂ ਇਹਨਾਂ ਨੂੰ ਕਹਿ ਕੇ ਭੇਜੇ ਚੋਬਰਾਂ ਨੂੰ ਵੀ ਤੁਸੀਂ ਜਾਓ ਪਿੰਜਰੇ ਲਿਆਓ, ਮੈਂ ਆਉਂਦਿਆਂ ਨੂੰ ਕਮਰਾ ਸਾਫ਼ ਕਰ ਦੂੰਗਾ, ਮੈਂ ਐਂ ਕਰ ਲੂੰ, ਮੈਂ ਪਿੰਜਰੇ ਇੱਕ ਪਾਸੇ ਲਾ ਦੂੰ, ਆ ਕੇ ਨਵੇਂ ਪਿੰਜਰੇ ਇੱਥੇ ਲਾਵਾਂਗੇ, ਮੈਂ ਨਹਾ ਨੂਹ ਲੂੰਗਾ ਨਾਲੇ ਐਂ ਕਰ ਲੂੰ, ਤੁਸੀਂ ਜਾਓ, ਮੈਂ ਕਿਹਾ ਮੈਂ ਤੁਹਾਨੂੰ ਆਹ ਕੰਮ ਨਿਬੇੜ ਦੂੰਗਾ। ਨਿਬੇੜਨਾ ਕਿਹੜਾ ਸੀ, ਉਹ ਗਏ ਤੇ ਮੈਂ ਸੌਂ ਗਿਆ। ਤੇ ਕਬੂਤਰਾਂ ਨੂੰ ਵੀਰੇ ਪਾਣੀ ਪੂਣੀ ਖਿਚਾਤਾ ਪੂਰੀ ਚੰਗੀ ਤਰ੍ਹਾਂ, ਪੰਦਰਾਂ ਐਮ ਐਲ ਗੋਲੀ ਉਹਦੀ ਦਿੱਤਾ, ਦਸ ਐਮ ਐਲ ਫੋਕਾ ਦਿੱਤਾ ਤੇ ਪੰਜ ਪੰਜ ਐਮ ਐਲ ਉਹਦੀ ਹੋਰ ਦੇਤਾ ਵੀਰੇ, ਤੀਹ ਤੀਹ ਐਮ ਐਲ ਪਾਣੀ ਦੇਤਾ। ਜਦੋਂ ਖਿੱਚ ਕੇ ਇੱਕ ਇੱਕ ਬਦਾਮਾਂ ਵਾਲਾ ਨੂੰ ਬਦਾਮ ਪਾਉਣੇ, ਇੱਕ ਕਣਕ ਵਾਲਾ ਨੂੰ ਕਣਕ ਪਾਉਣੀ, ਠੀਕ ਹੈ, ਇੰਨਾ ਹੀ ਕੰਮ ਹੈ ਬਈ। ਤੇ ਲਿਓ ਨੂੰ ਤਾਂ ਲੱਸੀ ਪਾਤੀ ਸੀ ਨਾ, ਹਾਂ ਇਹਨੂੰ ਪਾਤੀ, ਇਹਨੇ ਆਪ ਨੇ ਨਹੀਂ ਪੀਤੀ। ਚਲੋ ਕੂਲਰ ਭਰ ਲਿਆ, ਹੁਣ ਵੀ ਪਾਣੀ ਦਾ ਦੇਣੇ ਆ, ਗਰਮੀ ਜੀ ਹੋ ਗਈ, ਤਵਾੜ ਦਾ ਵੱਜਦਾ ਬਾਹਰ ਤਾਂ, ਬਸ ਇੰਨੇ ਹੈਗੇ। ਹਾਂਜੀ ਮੇਰੇ ਵੀਰੋ, ਅਸੀਂ ਮਾੜੇ ਤੇ ਸਾਡੀ ਕਿਸਮਤ ਵੀ ਮਾੜੀ ਬਈ। ਬੰਦੇ ਗਏ ਆਪਣੇ, ਤੁਹਾਨੂੰ ਪਤਾ ਜਾਲ ਡੋਲੀਆਂ ਲੈਣ ਹਨਾ, ਉਹ ਘਰੋਂ ਪਹਿਲੀ ਵਾਰੀ ਨੰਗ ਦਾ ਮੋਟਰਸਾਈਕਲ ਚੱਕੇ ਸਾਡਾ, ਉਹ ਗਾਂਹ ਵਿਚਾਰੇ ਇੱਥੋਂ ਟੱਪ ਗਏ ਹੋਣਗੇ, ਪੱਚੀ ਤੀਹ ਕਿਲੋਮੀਟਰ ਗਏ ਹੋਣਗੇ ਤੇ ਗਾਂਹ ਜਾ ਕੇ ਬਈ ਕਲੱਚ ਪਲੇਟਾਂ ਕੰਮ ਛੱਡ ਗਏ ਉਹਦੀਆਂ। ਉਹ ਵਿਚਾਰਿਆਂ ਨੇ ਗੱਡੀ ਕਿਸੇ ਦੇ ਘਰੇ ਠੱਲੀ, ਮੋਟਰਸਾਈਕਲ ਰੋੜ ਕੇ ਲਗਾਏ, ਪਤਾ ਨਹੀਂ ਕਹਿੰਦੇ ਵੀ ਅਸੀਂ ਅੱਠ ਕਿਲੋਮੀਟਰ ਮੋਟਰਸਾਈਕਲ ਰੋੜ ਕੇ ਲਗਾਏ ਆ। ਤੁਹਾਡੀ ਭੈਣ ਨੂੰ ਮੈਂ ਧੰਨ ਜਿਗਰਾ ਤੁਹਾਡਾ ਹਨਾ ਯਾਰ, ਅੱਠ ਕਿਲੋਮੀਟਰ ਰੋੜ ਕੇ ਜਾਣਾ ਬਈ ਮੋਟਰਸਾਈਕਲ। ਲਾਇਆ ਹਿਸਾਬ ਯਾਰ, ਸਾ- ਸਾਡੇ ਕੋਲ ਸਾਰਾ ਕੁਝ ਖਰਾਬ ਆ ਸਾਡਾ, ਠੀਕ ਹੈ। ਮੈਨੂੰ ਐਂ ਲੱਗਦਾ ਹੈ ਮੇਰੀ ਕਿਸਮਤ ਮਾੜੀ ਹੈ, ਮੈਂ ਨਾਲ ਸਾਰਿਆਂ ਦੇ ਭੈਣ ਦੀ ਫੁੱਦੀ ਸਾਰਿਆਂ ਦੇ ਕਰਮ ਭੰਨੀ ਪਿਆ ਮੈਂ ਇਕੱਲਾ ਬੰਦਾ ਹੀ, ਇੰਨਾ ਮਾੜਾ ਹਾਲ ਹੈ ਸਾਡਾ, ਠੀਕ ਹੈ। ਸਾਡੇ ਮਸ਼ੀਨਰੀਆਂ ਵੀ ਖਰਾਬ, ਆਹ ਮੋਟਰਸਾਈਕਲ ਤੁਹਾਨੂੰ ਪਤਾ ਕੀ ਹਾਲ ਹੈ, ਸਾਡੇ ਮੋਟਰਸਾਈਕਲ ਵੀ ਖਰਾਬ, ਕਬੂਤਰ ਵੀ ਖਰਾਬ, ਭੈਣ ਸਾਡਾ ਕੁੱਤਾ ਵੀ ਖਰਾਬ, ਇਹਨੂੰ ਵੀ ਨਹੀਂ ਅਕਲ ਧੇਲੇ ਦੀ, ਸਾਡੀ ਕਿਸਮਤ ਵੀ ਖਰਾਬ, ਅਸੀਂ ਵੀ ਖਰਾਬ, ਬਸ ਗੱਲ ਮੁੱਕੀ ਯਾਰ ਵੀ ਸਾਰਾ ਕੁਝ ਸਾਡਾ ਨਾਲ ਜਿਹੜਾ ਹੁੰਦਾ ਹੈ ਉਹ ਵੀ ਖਰਾਬ।
ਬਹੁਤ ਜ਼ਿਆਦਾ ਮਾੜੇ ਦਿਨ ਆ ਯਾਰ, ਇੰਨਾ ਮਾੜਾ ਤਾਂ ਹੋਵੇ ਨਾ ਯਾਰ ਕਿਸੇ ਬੰਦਾ ਜਿੰਨਾ ਸਾਡੇ ਨਾਲ ਹੁੰਦਾ ਹਨਾ ਯਾਰ। ਪਤਾ ਨਹੀਂ ਕੀ ਦੇਣਾ ਯਾਰ ਅਸੀਂ ਕਿਸੇ ਦਾ ਹਨਾ, ਸਮਝ ਨਹੀਂ ਆਉਂਦੀ ਵੀ ਉਹੀ ਗੱਲ ਫਿਰ ਬਾਬਾ ਬੂਬਾ ਹੀ ਰੁੱਸਿਆ ਬੈਠਾ ਹਨਾ, ਕੋਈ ਦੇਣਾ ਲੈਣੇ ਲੈ ਗਏ ਪਿਛਲੇ ਜਨਮ ਵਾਲੇ ਕਿਸੇ ਦੇ ਫਿਰ, ਜਾਂ ਉਹ ਸਾਡੇ ਨਾਲ ਹੋਈਆਂ ਜਾਂਦੀਆਂ ਹਨਾ। ਚੰਗਾ ਬਹੁਤ ਘੱਟ ਹੋ ਰਿਹਾ ਬਾਬਾ ਅੱਜ ਦੀ ਘੜੀ, ਬਹੁਤ ਮਾੜਾ। ਹੁਣ ਚਲ ਮੈਂ ਤਾਂ ਘਰੇ ਬੈਠਾ ਵਧੀਆ ਆਪਦਾ, ਉਹ ਵਿਚਾਰੇ ਖੱਜਲ ਹੋ ਜਾਂਦੇ ਰਾਹ 'ਚ ਯਾਰ, ਭੈਣ ਨਹੀਂ ਲੱਗੜੇ ਹਨਾ। ਚਲੋ ਕੋਈ ਨਾ, ਸੌਰੀ ਯਾਰ ਕਿ ਗਾਲਾਂ ਵੱਧ ਨਿਕਲ ਜਾਂਦੀਆਂ ਬਾਈ ਬਣੇ, ਮਾਫ ਕਰੋ ਗਲਤੀ ਹਲਤੀ ਹਨਾ, ਨਾ ਦਿਮਾਗ ਜ਼ਿਆਦਾ ਗਰਮ ਹੁੰਦਾ। ਤੇ ਹੁਣ ਚੱਲਿਆ ਮੈਂ, ਉੱਤੋਂ ਮੇਰੇ ਅਕਾਊਂਟ 'ਚ ਵੀ ਪੈਸੇ ਨਹੀਂ, ਹੁਣ ਮਗਰੋਂ ਪੈਸੇ ਭੇਜਣੇ ਹੁਣ ਬੰਦਿਆਂ ਨੂੰ, ਹੁਣ ਕਿੱਥੇ ਭੇਜੇ ਪੈਸੇ ਵੀ ਲਿਆਂਦੇ ਘਰੋਂ ਫੜ ਕੇ। ਮੈਂ ਕਿਹਾ ਤੁਹਾਡਾ ਮੋਟਰਸਾਈਕਲ ਆ, ਬੰਦਿਆਂ ਨੂੰ ਪੈਸੇ ਦਿਓ ਸਿੱਧਾ ਹਿਸਾਬ ਕਿਤਾਬ ਹੈ। ਹੁਣ ਮੈਂ ਜਾਣਾ ਕਿਸੇ ਦੀ ਦੁਕਾਨ ਤੋਂ ਜਾ ਕੇ ਪੈਸੇ ਗੂਗਲ ਪੇ ਕਰਾ ਕੇ ਆਉਣਾ ਉਹਨਾਂ ਨੂੰ ਯਾਰ। ਮੈਂ ਇਹਦੇ ਸੱਚ ਤੇਲ ਮੁੱਕਿਆ ਪਿਆ, ਆ ਲੈ ਕੇ ਜਾਊਂਗਾ, ਐ ਨਹੀਂ ਪਤਾ ਇਹਦੇ 'ਚ ਵੀ ਆਂਦੇ ਜਾਂਦੇ ਮੁੱਕ ਜੇ। ਹੋਰ ਦੱਸੋ। ਬਹੁਤ ਯਾਰ ਮਾੜੀ, ਇੰਨੀ ਮਾੜੀ, ਇੰਨੀ ਮਾੜੀ ਕਿਸਮਤ ਨਾ ਕਿਸੇ ਦੀ ਵੀ ਨਾ ਹੋਵੇ ਜਿੰਨੀ ਸਾਡੀ ਹੈ। ਤੇ ਸ਼ਾਇਦ ਹੋ ਆਪਣੀ ਕਬੂਤਰੀ ਬੈਠੀ ਹੈ, ਸ਼ਾਇਦ ਸ਼ਾਇਦ ਪੱਕਾ ਨਹੀਂ ਪਤਾ, ਸ਼ਾਇਦ ਹੋ ਕਬੂਤਰੀ ਆਪਣੀ ਹੈ। ਬਾਕੀ ਜਾਂਦੇ ਉਹਨੂੰ ਵੀ ਵੇਖ ਚੱਲਾਂਗੇ ਜਿਹੜਾ ਇਹਦੇ ਕੁੱਬੀ ਹੋਈ ਪਈ। ਕਿਸਮਤ ਮਾੜੀ ਦੀ ਮਾੜੀ ਗੱਲ ਲੈ ਹੋਰ ਸੁਣ ਲਓ, ਮੈਂ ਜਾਇਆ ਆ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਪਹਿਲਾਂ ਦੁਕਾਨ ਤੇ ਗਿਆ ਮੰਗੂ ਹੈ ਨਾ, ਤੇ ਫਿਰ ਸਾਡਾ ਤੁਹਾਨੂੰ ਪਤਾ ਯਾਰ ਬਲਜੀਤ ਕੈਸ਼ੀਅਰ ਹਨਾ, ਏਟੀਐਮ। ਫਿਰ ਮੈਂ ਏਟੀਐਮ ਕੋਲੇ ਗਿਆ ਬਲਜੀਤ ਕੋਲੇ, ਮੈਂ ਉਹਨੂੰ ਪੈਸੇ ਮੈਂ ਕਿਹਾ ਵੀ ਆ ਚੱਕੀ ਬਾਈ, ਮੈਨੂੰ ਨੌ ਸੌ ਰੁਪਏ ਗੂਗਲ ਪੇ ਕਰਦੇ ਜਾਂ ਦਮਣੀ ਨੂੰ ਕਰਦੇ। ਮੇਰੇ ਵਾਲੇ ਬੈਂਕ ਉਹ 'ਚ ਪਾਉਣ ਲੱਗਿਆ, ਮੇਰੇ ਵਾਲੇ ਉਹਦਾ ਨਹੀਂ, ਉਹਦਾ ਬੈਂਕ ਦਾ ਸਰਵਰ ਸਹੀ ਹੈ, ਮੇਰੇ ਵਾਲੇ ਬੈਂਕ ਦਾ ਸਰਵਰ ਡਾਊਨ। ਮੈਂ ਕਿਹਾ ਚੱਲ ਦਮਣੀ ਨੂੰ ਪਾ ਦੇ, ਉਹਦੇ 'ਚ ਪਾਏ, ਉਹਦਾ ਹੀ ਬੈਂਕ ਦਾ ਸਰਵਰ ਡਾਊਨ। ਏਦੂ ਮਾੜੀ ਕਿਸਮਤ ਹੋਊਗੀ, ਸਹੁੰ ਲੱਗੇ ਸਾਰੇ ਪਾਸੇ ਵਿਗਣ ਵਿਗਣ, ਜਿੱਧਰ ਜਾਂਦੇ ਕੰਮ ਸ਼ੁੱਧ ਨਹੀਂ ਹੋ ਰਿਹਾ। ਸਭ ਤੋਂ ਮੇਨ ਕਿਰਪਾ ਮੈਨੂੰ ਪਤਾ ਕਿੱਥੇ ਰੁਕੀ ਪਈ ਹੈ, ਚਾਰ ਪੰਜ ਦਿਨ ਹੋ ਗਏ ਜਿਹੜੀ ਗੱਲ ਚੱਲ ਰਹੀ ਹੈ ਨਾ, ਹੋ ਰਹੀ ਹੈ ਸਾਡੇ ਨਾਲ, ਮੇਰੇ ਨਾਲ, ਸਾਡੇ ਨਾਲ, ਮੇਰੇ ਮੂੰਹ ਨਾਲ ਤਾਂ ਨਾ ਚਾਰ ਪੰਜ ਦਿਨ ਹੋ ਗਏ। ਵੈਸੇ ਹੀ ਐਡੀ ਮਾੜੀ ਹੋਈ ਹੈ ਨਾ ਮੇਰੇ ਨਾਲ, ਤਾਂ ਤੁਹਾਨੂੰ ਦੱਸ ਵੀ ਨਹੀਂ ਸਕਦਾ ਮੈਂ, ਠੀਕ ਆ, ਵੀ ਜਿਹੜੇ ਹਾਲਾਤ ਮੇਰੇ ਆ, ਉੱਤੋਂ ਆਹ ਕੁਝ ਹੁੰਦਾ, ਫਿਰ ਉਦੋਂ ਸਾਲਾ ਐਂ ਲੱਗਦਾ ਵੀ ਨਾ ਨਹੀਂ ਯਾਰ, ਵੀ ਕਿਸ ਦਾ ਕੁਝ ਕੀਤਾ ਕਰਾਇਆ, ਵੀ ਰੱਬ ਰੁੱਸਿਆ ਬੈਠਾ, ਵੀ ਕੋਈ ਗੱਲ ਵੱਡੀ ਬਣੀ ਪਈ ਹੈ ਯਾਰ। ਡੋਲੀਆਂ ਦਾ ਵੀ ਕੋਈ ਚੱਕਰ ਨਹੀਂ ਹਨਾ, ਡੋਲੀਆਂ ਦੀ ਕਬੂਤਰਾਂ ਦੀ ਬੁੰਡ ਮਾਰੋ, ਕੋਈ ਨਾ, ਭੈਣ ਚ ਆਉਂਦੇ ਜਾਂਦੇ ਰਹਿੰਦੇ ਹੈਗੇ। ਪਰ ਜਿਹੜੀ ਮੇਰੇ ਨਾਲ ਜਿਹੜੀ ਅਸਲੀ ਕਹਾਣੀ ਵਾਪਰੀ ਹੈ, ਚਾਰ ਦਿਨ ਹੋ ਗਿਆ ਅੱਜ ਉਹ ਗੱਲ ਨੂੰ ਖਣੀ, ਪੰਜ ਚਾਰ ਤਿੰਨ ਚਾਰ ਪੰਜ ਦਿਨ ਹਨਾ, ਇਹੋ ਇਹੋ ਜਿਹੀ ਗੱਲ ਹੋਈ ਹੈ ਵੀ ਆਪਾਂ ਸੋਚ ਵੀ ਨਹੀਂ ਸਕਦੇ। ਜਿਹੜੀ ਗੱਲ ਆਪਾਂ ਕਦੇ ਸੋਚੀ ਵੀ ਨਾ ਹੋਵੇ ਯਾਰ ਵੀ ਆਪਣੇ ਨਾਲ ਐਂ ਵੀ ਹੋ ਸਕਦੀ ਹੈ ਜਾਂ ਆਪਣੇ ਨਾਲ ਐਂ ਵੀ ਹੋਊਗੀ, ਉਹ ਗੱਲ ਜਦੋਂ ਹੋ ਜੇ ਉਦੋਂ ਬਾਅਦ ਵੀ ਯਾਰ ਆਪਣਾ ਭੈਣ ਚੋ ਸਮਝ ਸਕਦੇ ਵੀ ਤੁਸੀਂ, ਬਹੁਤ ਔਖਾ ਹੋ ਜਾਂਦਾ ਕੰਮ ਹਨਾ। ਤਾਂ ਕਰਕੇ ਤਾਂ ਕਰਕੇ ਥੋੜ੍ਹਾ ਜਿਹਾ ਹੁਣ ਟਿਕੇ ਜੇ ਬੈਠੇ ਸੀ ਨਾ, ਕੋਈ ਐਡੇ ਜ਼ਿਆਦਾ ਵੀਡੀਓ ਜਾਂ ਨਹੀਂ ਆ ਰਹੀਆਂ, ਕੋਈ ਕਬੂਤਰਾਂ ਦਾ ਨਹੀਂ ਕਰ ਰਹੇ ਆਪਾਂ। ਆਪਾਂ ਨੂੰ ਥੋੜ੍ਹਾ ਜਿਹਾ ਹੁਣ ਝਟਕਾ ਵੱਡਾ ਲੱਗਿਆ, ਸਹੀ ਦੱਸਦਾ ਮੈਂ। ਚਲੋ ਸਮੇਂ ਦੇ ਨਾਲ ਨਾਲ ਸਭ ਕੁਝ ਠੀਕ ਹੋ ਜਾਊਗਾ, ਟੈਨਸ਼ਨ ਨਾ ਲਓ, ਸਮਾਂ ਬਲਵਾਨ ਹੈ ਹਨਾ। ਸਮੇਂ ਦੇ ਨਾਲ ਨਾਲ ਹਰੇਕ ਚੀਜ਼ ਭਰ ਜਾਂਦੀ ਹੈ, ਸਮੇਂ ਦੇ ਨਾਲ ਨਾਲ ਗੈਪ ਵੀ ਮੁੱਕ ਜਾਂਦੇ ਹੈ, ਸਮੇਂ ਦੇ ਨਾਲ ਨਾਲ ਜ਼ਖਮ ਨੂੰ ਸੱਟ ਵੀ ਭਰ ਜਾਂਦੀ ਹੈ, ਜ਼ਖਮ ਵੀ ਭਰ ਜਾਂਦਾ, ਅੰਦਰੂਨੀ ਤੇ ਬਾਹਰੀ ਦੋਵੇਂ। ਪਰ ਉਹ ਕੁਝ ਸਮਾਂ ਹੁੰਦਾ ਕੱਢਣਾ ਬਹੁਤ ਜ਼ਿਆਦੇ।
ਮਸਤੀ ਫੁੱਲ ਦਾ। ਚਲੋ ਇੱਧਰ ਬਦਾਮ ਵੀ ਪਾ ਕੇ ਕਰੋ ਕਬੂਤਰ ਹੈਗਾ ਜਿਹੜਾ, ਠੀਕ ਹੈ, ਜਿਹਨੇ ਦਵਾਈ ਲਾਈ ਸੀ ਮਤਲਬ ਪਾ ਲਏ, ਨਾਲੇ ਦਿਖਾਵਾਂਗੇ ਰਿਜ਼ਲਟ ਵੀ ਹਨਾ। ਵਧੀਆ ਕੱਢਿਆ ਮੈਂ ਆਪਣਾ ਕਬੂਤਰ, ਦੋ ਕਬੂਤਰਾਂ ਨੇ ਵੀ ਛੱਡ ਕਰਤੀ ਮੈਂ ਕੱਢਣਾ ਤਾਂ ਹੁਣ ਤਾਂ ਸੁੱਕ ਜੇ ਗਏ ਹੋਣਗੇ ਨਾ ਪਏ ਪਏ ਜਿਵੇਂ। ਆ ਦੇਖੋ, ਆਹ ਪਏ ਤੇ ਆਹ ਪਏ ਕੱਢੇ ਜਿਵੇਂ ਜਿਵੇਂ ਇੱਧਰ ਕੱਢੇ ਪਏ ਹੋਣਗੇ, ਆਹ ਕੱਢੇ ਪਏ ਸੀ, ਇੱਧਰ ਲੌਂਕੀ ਵੀ ਜਾਂਦੀ ਸੀ। ਕੁੱਲ ਮਿਲਾ ਕੇ ਠੀਕ ਆ ਰਿਜ਼ਲਟ, ਓਕੇ ਜੀ। ਤੇ ਦੂਜੇ ਕਬੂਤਰ ਨੂੰ ਵੀ ਨਾਲ ਛੱਡ ਕੇ ਕਣਕ ਪਾ ਕੇ ਮੁੜ ਕੇ ਖੁੱਡਿਆਂ 'ਚ ਛੱਡ ਦਿਆਂਗੇ। ਹਾਂਜੀ, ਤੇ ਕਮਰੇ ਦੀ ਵੀ ਸਾਫ ਸਫਾਈ ਕਰਤੀ ਬਈ ਆਪਾਂ, ਠੀਕ ਆ, ਵਧੀਆ ਬਣਾਤਾ ਇੱਕ ਨੰਬਰ। ਤੇ ਹੁਣ ਇਧਰੋਂ ਆਹ ਚੀਜ਼ਾਂ ਦਾ ਵੀ ਕਰਦੇ ਆ ਸੈਟਿੰਗ ਸਾਰਾ ਕੁਝ, ਇਹਨੂੰ ਉਧਰਲੇ ਕਮਰੇ 'ਚ ਰੱਖਦੇ ਆ। ਤੇ ਚੰਨੂ ਤੋਂ ਮਿੱਤਰ ਆਇਆ ਸੀਗਾ ਆਪਣਾ ਹਨਾ, ਨਵੀ, ਦੇਖਿਆ ਹੋਣਾ ਤੁਸੀਂ, ਇੱਥੇ ਬੈਠਾ ਸੀ ਟਾਈਮ ਲੈਪਸ 'ਚ, ਵੀਡੀਓ ਤਾਂ ਨਹੀਂ ਮੈਂ ਬਣਾ ਪਾਇਆ ਹੈਗਾ। ਤੇ ਉਹਨੂੰ ਵੀ ਆਪਣੀਆਂ ਜਿਹੜੀਆਂ ਬਾਹਰੋਂ ਦਵਾਈ ਆਈ ਉਹਦਾ ਰਿਜ਼ਲਟ ਵਿਖਾਉਣਾ ਸੀਗਾ ਵਿਚਾਰੇ ਨੂੰ। ਮੈਂ ਕਿਹਾ ਵੀ ਤੂੰ ਆਈ, ਤੂੰ ਦਿੰਨੇ ਆ ਤੈਨੂੰ ਮਲੱਪਾਂ ਮਲੁੱਪਾਂ ਵਾਲੀਆਂ, ਲਾ ਕੇ ਵੇਖੀ ਤੂੰ ਰਿਜ਼ਲਟ ਵੇਖੀ ਹਨਾ। ਚੱਲ ਆਪਣੇ ਜਿੰਨੇ ਸੱਜਣ ਮਿੱਤਰ ਮੈਨੂੰ ਆਏ ਹੁੰਦਾ ਰਹੇ, ਕਿਉਂਕਿ ਜਦੋਂ ਆਪਾਂ ਨੂੰ ਬਾਹਰੋਂ ਆਪਣੇ ਯਾਰ ਮਿੱਤਰ ਭੇਜਦਾ ਮੋਹ ਪਿਆਰ ਨਾਲ, ਤੇ ਆਪਾਂ ਵੀ ਜਿੰਨੇ ਕ ਆਪਣੇ ਯਾਰ ਮਿੱਤਰ ਸਰਕਲ 'ਚ ਬੰਦੇ ਹੁੰਦੇ, ਉਹ ਸਾਰਿਆਂ ਨੂੰ ਆਪਾਂ ਰਲ ਮਿਲ ਕੇ ਵੰਡ ਕੇ ਚੱਲਦੇ ਹੁੰਦੇ ਆ ਕੰਮ ਹਨਾ, ਵੀ ਥੋੜੇ ਥੋੜੇ ਨਾਲ ਆਪਾਂ ਟਾਈਮ ਪਾਸ ਕਰ ਲਾਂਗੇ, ਥੋੜਾ ਤੁਸੀਂ ਲੈ ਥੋੜਾ ਆਪਾਂ ਰੱਖ ਲਾਂਗੇ। ਤੇ ਆਹੀ ਯਾਰ ਮੋਹ ਪਿਆਰ ਹੁੰਦਾ ਬਈ, ਹੋਰ ਕੀ ਲੈ ਜਾਣਾ ਇੱਥੋਂ ਹਨਾ। ਆਪਾਂ ਨੂੰ ਆਪਣੇ ਯਾਰਾਂ ਨੇ ਫ੍ਰੀ 'ਚ ਭੇਜੀਆਂ, ਗਾਹਾਂ ਆਪਾਂ ਇਹਨਾਂ ਨੂੰ ਵੰਡ ਦਿੰਦੇ ਆਪਣੇ ਯਾਰਾਂ ਨੂੰ ਵੀ ਚਲੋ ਥੋੜੇ ਥੋੜਾ ਰਲ ਮਿਲ ਕੇ ਵਰਤ ਲਾਂਗੇ। ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦਿੱਤੀਆਂ ਮਾੜੀਆਂ ਮਾੜੀਆਂ, ਮੈਂ ਕਿਹਾ ਇਹ ਲੋੜ ਪੈ ਹੀ ਜਾਂਦੀ ਹੈ ਬੰਦੇ ਨੂੰ ਹਨਾ, ਮੈਂ ਕਿਹਾ ਰੱਖ ਲੂ, ਕੰਮ ਦੀਆਂ ਚੀਜ਼ਾਂ ਹੀ ਆ ਮੈਂ ਕਿਹਾ ਸਾਰੀਆਂ ਇਹ। ਤੇ ਬਾਕੀ ਹਜੇ ਘਰੇ ਜਾਣਾ ਮੈਂ, ਨਹਾਉਣਾ ਵੀ ਹੈ ਤੇ ਬਾਬਾ ਮਣੀ ਰਾਮ ਦੀ ਸਮਾਧ ਤੇ ਗੁਰੂ ਘਰ ਮੱਥਾ ਵੀ ਟੇਕ ਕੇ ਆਉਣਾ ਯਾਰ, ਕੰਮ ਬਹੁਤ ਪਏ ਆ ਬਾਬੇ ਆਪਣੇ ਕੋਲ। ਹੈ ਸਾ ਚਿੱਟੀ ਕਬੂਤਰੀ ਆਈ ਨਹੀਂ ਆਪਣੀ। ਹਾਂਜੀ, ਆ ਗਏ ਇੱਧਰਲੇ ਘਰੇ, ਮੈਂ ਘਰੇ ਆਂਦੀ ਕੰਮ ਕੁਝ ਵੀ ਨਹੀਂ ਕੀਤਾ ਗਿਆ, ਨਾ ਹੀ ਤਾਂ ਰੰਗ ਲੱਗਿਆ। ਰੰਗ ਵੀ ਤਾਂ ਲੱਗੇ ਜੇ ਆਪਣਾ ਕੋਈ ਇੱਥੇ ਨਾਲ ਹੋਵੇ ਘਰੇ ਹਨਾ ਲਵਾਉਣ ਵਾਲਾ, ਤੇ ਨਾ ਤਾਂ ਕੋਈ ਰੰਗ ਲਵਾਉਣ ਵਾਲਾ, ਨਾ ਹੀ ਮੈਥੋਂ ਫਿਰ ਉੱਥੇ ਬਾਬਾ ਮਣੀ ਰਾਮ ਜੀ ਸਮਾਧ ਤੇ ਜਾਏਗਾ ਨਾ ਗੁਰੂ ਘਰ ਕਿਤੇ ਵੀ ਨਹੀਂ ਜਾਏਗਾ। ਲੇਟ ਹੋ ਗਿਆ, ਰਾਹ ਟਾਈਮ ਦਾ ਜਾਂਦੇ ਹੀ ਪੈੜ ਲਾ ਦੇਣ, ਦਿਨ ਛਿਪ ਗਿਆ, ਤਾਂ ਕਰਕੇ ਹੁਣ ਤਾਂ ਨਹਾ ਕੇ ਆਇਆ ਫਿਰ। ਚਲੋ ਕੰਮ ਕੱਲ੍ਹ ਤੇ ਪੋਸਟਪੋਨ ਕਰ ਦਿੰਦੇ ਆ। ਤੇ ਕਰੇ ਆਪਣੀ ਕਬੂਤਰੀ ਤੇ ਨਿਗਾਹ ਮਾਰ ਕੇ ਚਿੱਟੀ ਤੇ ਹੁਣ ਉੱਡ ਕੇ ਆਈ ਸੀ, ਕੀ ਹੈ ਕਿਤੇ ਨੇੜੇ ਤੇੜੇ ਬੈਠੇ ਹੋਏ ਘਰ ਦੇ। ਹਾਂਜੀ, ਆ ਗਈ ਕਬੂਤਰੀ ਵੀ। ਮੈਂ ਬਸ ਤੁਹਾਨੂੰ ਕਹਿ ਕੇ ਕੋਠੇ ਤੇ ਚੜਿਆ ਮੈਂ ਕਬੂਤਰੀ ਦੇਣਾ, ਇੱਧਰ ਉੱਡੀ ਆਈ, ਮੈਂ ਬੋਲ ਮਾਰੇ, ਛਤਰੀ ਤੇ ਆ ਕੇ ਪੈ ਗਈ ਸਿੱਧੀ। ਚਲੋ ਚੰਗਾ ਹੈ ਯਾਰ, ਘਰੇ ਤਾਂ ਆਈ ਹਨਾ। ਨਹੀਂ ਪੀਤਾ ਪਾਣੀ ਪੂਣੀ ਬਈ ਕਬੂਤਰੀ ਨੇ, ਕੰਡੀਸ਼ਨ ਉਵੇਂ ਹੀ ਹੈ, ਐਨ ਜਮਾਂ ਖਰਾਬ ਹੀ ਹੈ ਵਿਚਾਰੀ ਦੀ। ਚਲੋ ਲਾਹ ਕੇ ਅੰਦਰ ਕਰ ਦੇ ਵਿਚਾਰੀ ਨੂੰ ਹਨਾ। ਆਜੋ ਜੀ ਲਾਈਏ। ਮੈਂ ਕਿਹਾ ਟੇਢੀ ਛਤਰੀ ਤੋਂ ਲੈਣ ਦੀ ਆਦਤ ਹੈ ਨਹੀਂ ਇਹਨੂੰ, ਤਾਂ ਫਿਰ ਵੀ ਕੀ ਹਾਲ ਰਹਿ ਜੇ। ਤਾਂ ਕੱਲ ਦਾ ਸਪੇਅਰ ਸੂਟ ਵੀ ਟੰਗਿਆ ਇਹਨੇ। ਉਹ ਜਵਾਕ ਭੈਣ ਦੀ ਮਾੜੀ ਕਿਸਮਤ ਯਾਰ, ਕਿਹੜੀ ਨਿਕਲ ਗਈ ਹੁਣ ਆਹ ਯਾਰ, ਪਤਾ ਨਹੀਂ ਕਿਹੜੀ ਨਿਕਲ ਗਈ ਯਾਰ। ਇੱਕ ਮਿੰਟ ਬਾਲ ਗਈ ਕਬੂਤਰੀ, ਇੱਕ ਹੋਰ ਹੀ ਨਿਕਲ ਗਈ, ਇੱਕ ਆਈ ਇੱਕ ਹੋਰ ਨਿਕਲ ਗਈ। ਲੈ ਆਇਆ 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 ਆਦਰ। ਇਹ ਤੂੰ ਮਾੜੀ ਕਿਸਮਤ ਹੋਊ। ਚੱਲ ਇਹਨੂੰ ਅੰਦਰ ਲੱਗ ਗਈ ਯਾਰ, ਆਪੇ ਆਉਣਾ ਆ ਜਾਊ, ਨਹੀਂ ਆਉਣਾ ਨਾ ਆਵੇ, ਆਗਾਂ ਨੂੰ ਮੈਂ ਐਂ ਕਰਕੇ ਪਾਸ ਨਹੀਂ ਹੋਇਆ ਹਜੇ। ਆਏ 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 ਆਏ, ਹੋਰ ਵੀ ਨਿਕਲਦੇ ਹੁਣ ਤਾਂ ਐਂ ਡਰ ਲੱਗਦਾ। ਇਹ ਤਾਂ ਗਈ ਅੰਦਰ ਉਹ ਕਬੂਤਰੀ ਬਾਹਰ ਬਾਲੀ ਪੜੀ ਹੋਈ ਯਾਰ। ਆ ਜਮਾਂ ਜਿਉਂਦਾ ਜਾਗਦਾ ਨਮੂਨਾ ਤੁਹਾਡੇ ਸਾਹਮਣੇ। ਆ ਦੇਖੋ, ਐਨ ਹੱਡ ਨਿਕਲੇ ਪਏ ਆ ਜਵਾਕੜੀ ਦੇ ਬਾਹਰ ਰਹਿ ਕੇ, ਕੀ ਹਾਲਤ ਹੋਈ ਹੈ। ਚਲੋ ਕੋਈ ਨੂੰ ਅੰਦਰ ਲਿਜਾ ਕੇ ਪਾਣੀ ਪੂਣੀ ਪਿਆ ਕੇ ਰਿਕਵਰੀ ਕਰਕੇ ਇਹਦੀ। ਉੱਡੀ ਫਿਰਦੀ ਆ ਜੀ, ਉਹ ਜਾਂਦੀ ਕਬੂਤਰੀ ਆਪਣੀ, ਜੂਮ ਮਾਰ ਕੇ ਦਿਖਾ ਨਾ ਆਉਂਦੀ। ਖੜ ਜਾ ਸਪੇਅਰ। ਹਾਂ ਕਬੂਤਰੀ ਆ, ਚਿੱਟੀ ਕਬੂਤਰੀ ਆ ਫਿਰਦੀ ਆਪਣੀ। ਲੈ ਦੇਖੋ, ਇਦੋਂ ਹੁਣ ਕੋਈ ਜਿਉਂਦਾ ਜਾਗਦਾ ਇਦੋਂ ਮੈਂ ਹੋਰ ਤੁਹਾਨੂੰ ਕਿਹੜਾ ਸਬੂਤ ਦੇਵਾਂ ਆਪਣੀ ਕਿਸਮਤ ਦਾ ਹਨਾ। ਰੈਛੀ ਇੰਨੀ ਡੱਕੀ ਕਬੂਤਰੀ ਤੋਂ ਹੱਥਾਂ ਦਾ ਟਾਈਮ ਹੈ, ਜੇ ਸਿੱਧੀ ਆ ਜੇ ਨਾ ਤਾਂ ਸਿਰੇ ਹੀ ਲੱਗ ਜੇ। ਆ ਆਉਂਦੀ ਚਲੋ ਪਾਉਣੇ ਆ ਯਾਰ। ਇਹ ਇਹ ਨਿਕਲੀ ਐ ਜਿਹੜੀ ਕੱਲ ਅਸੀਂ ਸਣੀ ਲੈ ਕੇ ਆਪਣੀ ਕੱਲ ਕੇ ਪਰਸੋਂ ਘੰਡ ਕੰਤ ਲਈ, ਉਹਦੀ ਭੈਣ ਚਿੱਟੀਆਂ ਵਾਲੀ। ਇਹ ਘੰਡ ਕੰਤ ਵਾਲਿਆਂ ਚੋਂ, ਇਹ ਕਬੂਤਰੀ ਖੱਟੀਆਂ ਵਾਲਿਆਂ ਚੋਂ ਗਾਂ ਬੱਚੇ ਚਿੱਟੀਆਂ ਦੇ ਸ਼ਾਹ ਕੇ ਕੱਢਦੇ ਜਾ। ਇਹ ਆ ਗਈ, ਲੱਗਦਾ ਯਾਰ ਸਿੱਧੀ ਆ ਜੂਗੀ ਨਾ। ਹਾਂਜੀ, ਹੋ ਗਈ ਜੀ ਸਿੱਧੀ ਕਬੂਤਰੀ, ਕਿਆ ਬਾਤਾਂ ਨੇ ਬਈ। ਜਿਹੜੀ ਨਿਕਲੀ ਸੀ ਉਹ ਵੀ ਆ ਗਈ। ਜਾਂ ਤਾਂ ਹੋਣੀ ਆ ਬਈ ਭੁੱਖੀ, ਇਹਨੇ ਦਾਣੇ ਨਹੀਂ ਖਾਦੇ, ਕਿਉਂਕਿ ਇਹ ਨਾ ਕੱਲ ਬੈਠਕ ਚੋਂ ਸ਼ਿਫਟ ਕੀਤੀ ਸੀ ਤੇ ਇਹਦੇ ਸੀ ਬੈਠਕ 'ਚ ਆਂਡੇ ਬਈ, ਇਹ ਤਾਂ ਕਰਕੇ ਇਧਰੋਂ ਨਿਕਲੀ। ਇਹਨੂੰ ਆਇਆ ਵੀ ਮੈਂ ਘਰ ਭਾਲਾਂ ਆਪਦਾ ਘਰ ਹਨਾ, ਬੱਚੇ ਆਂਡੇ ਉਹਨਾਂ ਨੂੰ ਭਾਲਾਂ। ਇਹ ਤਾਂ ਹੀ ਖੁੱਡੇ 'ਚ ਉਛਲੀ, ਹੋਰ ਕੋਈ ਕਬੂਤਰੀ ਕਿਉਂ ਨਹੀਂ ਉਛਲੀ ਖੁੱਡੇ 'ਚੋਂ ਹਨਾ? ਤੇ ਆ ਵੀ ਉਨੀ ਛੇਤੀ ਕੀ ਘਰ ਨਹੀਂ ਛੱਡਿਆ ਕਬੂਤਰੀ ਨੇ। ਤੇ ਚਲੋ ਚੰਗਾ ਹੋਇਆ ਬਈ ਯਾਰ, ਇਹ ਵੀ ਲੱਗ ਗਈ ਹਨਾ, ਹੁਣ ਸਿੱਧੀ ਹੋ ਜਾਣਾ, ਇਹ ਰੰਗ ਰੁੰਗ ਲਾ ਦਿਆਂਗੇ ਇਹਦੇ ਤੇ। ਚਲੋ ਲਾ ਦੇ ਅੰਦਰ। ਬਾਕੀ ਖੁੱਡਾਂ ਦਾ ਲਾਈਟਾਂ ਛੱਡਤੀਆਂ ਸੀਗੀਆਂ। ਉੱਡੀ ਬਸ ਅੱਧਾ ਘੰਟਾ ਵੀਹ ਮਿੰਟ ਤੇ ਇੱਧਰ ਬਹਿ ਗਈ, ਇੱਕ ਵਾਰੀ ਇੱਥੇ ਬਹਿ ਗਈ, ਇੱਕ ਵਾਰੀ ਹੋ ਕੋਠੀ ਤੇ, ਬਸ ਇੱਕ ਦੋ ਤਿੰਨ ਘਰ ਦੇ ਕੋਲੇ ਕੋਲੇ ਬੈਠੀ, ਉਦੋਂ ਬਾਅਦ ਛਤਰੀ ਤੇ ਆ ਗਈ। ਠੀਕ ਹੈ, ਓਕੇ ਹੋ ਗਈ ਰਿਪੋਰਟ। ਇਹਨੂੰ ਅੰਦਰ ਕਰਦੀ ਹੈ ਤੇ ਹੁਣ ਹੋਰ ਨਾ ਨਿਕਲੇ ਕੋਈ, ਹੁਣ ਟਾਈਮ ਬਹੁਤ ਹੋਇਆ ਪਿਆ ਹੈਗਾ। ਹਾਂਜੀ, ਬੈੱਡ ਸ਼ੀਟ ਵੀ ਕਰਤੀ ਚੇਂਜ, ਕਰੋ ਚੈੱਕ ਜੀ, ਨਿਊ ਲੁੱਕ ਦਿਲ ਵਾਲੀ ਜੀ, ਸਿਰਾ ਗੱਲਬਾਤ ਬਣ ਗਈ। ਲਿਓ ਸ਼ੇਰਾ, ਤੂੰ ਤਾਂ ਨਹੀਂ ਚੜਨਾ ਕਿਸੇ ਵੀ ਹਾਲਤ 'ਚ। ਹੁਣ ਵੇਖ ਲਾ, ਘਰਦਿਆਂ ਨੇ ਸਖਤ ਮਨਾਹੀ ਕੀਤੀ ਐ, ਇਹ ਤੋਂ ਬਾਅਦ ਤੂੰ ਵੀ ਘਰੋਂ ਨਿਕਲੇਗਾ ਤੇ ਮੈਂ ਵੀ ਘਰੋਂ ਨਿਕਲੂੰਗਾ। ਤੇਰਾ ਮੰਜਾ ਹਉ ਹੈ, ਤੈਨੂੰ ਵੀ ਘੱਟ ਚਾਦਰ ਲਾ ਜੂੰਗਾ ਦੇਲ ਵਾਲੀ ਜੇ ਕਹਿਣਾ ਤਾਂ, ਜਦੋਂ ਮੇਰੀ ਰੀਸ ਕਰਨਾ ਹੈ ਤਾਂ। ਤੇ ਜੇ ਉਹ ਸਮਝ ਜਾਏਗਾ ਪਿਆਰ ਨਾਲ ਫਿਰ ਬੜੀ ਸੋਹਣੀ। ਉੱਤੇ ਨਹੀਂ ਚੜਨਾ ਰਾਤ ਨੂੰ, ਠੀਕ ਹੈ? ਦੱਸ ਹੁਣ ਇਹਨੂੰ ਉੱਤੇ ਚੜਨਾ ਬੰਦ ਹੈ ਇਹਦਾ ਵੀਰੇ, ਆਪਣੇ ਨਾਲ ਪੈਣਾ ਸੀ ਹੁਣ ਮੁੜ ਕੇ ਨਾ ਯਾਰ ਬਾਈ, ਫਿਰ ਹਨਾ ਬਾਹਲਾ ਗੰਦਾ ਹੋ ਜਾਂਦਾ ਕੰਮ ਯਾਰ, ਫਿਰ ਵਿੱਚ ਹੀ ਆਪ ਰਹਿਣਾ ਗੰਦ ਜਿਹੇ ਦੇ ਨਾ, ਔਖਾ ਲੱਗਦਾ ਮੁੜ ਕੇ। ਐਂ ਤਾਂ ਕੋਈ ਮੈਂ ਤਾਂ ਨਹੀਂ ਚੱਕਰ ਬਣਦਾ, ਇੱਕ ਤਾਂ ਜਿਹੜੇ ਨਾਲ ਦੇ ਉਹ ਕਹਿੰਦੇ ਘਰ ਦੇ ਬਾਹਲਾ ਕਰਦੇ, ਮੈਨੂੰ ਤਾਂ ਕੋਈ ਚੱਕਰ ਹੀ ਨਹੀਂ, ਆਪਾਂ ਤਾਂ ਥੱਲੇ ਵੀ ਪੈ ਜਾਂਗੇ ਹੁਣ ਪਤਾ ਹੀ ਹੈ ਮੇਰਾ। ਤੇ ਆਪਣਾ ਮੋਟਰਸਾਈਕਲ ਵੀ ਫੇਰ ਖਰਾਬ ਹੋ ਗਿਆ, ਜਿਹੜਾ ਡੋਲੀਆਂ ਲੈਣ ਗਿਆ ਸੀਗਾ, ਪਿੰਜਰੇ ਲੈਣ ਗਿਆ ਸੀ, ਗਿੱਦੜਬਾਹਾ ਖਰਾਬ ਹੋ ਗਿਆ ਫੇਰ, ਕਲੱਚ ਪਲੇਟਾਂ ਗਈਆਂ ਉਹਦੀਆਂ। ਹੁਣ ਤੁਸੀਂ ਸੱਚੀ ਤੁਸੀਂ ਦੱਸ ਦਿਓ ਵੀ ਕਿੰਨੀ ਕੁ ਚੰਗੀ ਕਿਸਮਤ ਸਾਡੀ। ਮੈਂ ਚਾ ਛੱਡ ਯਾਰ, ਮੈਂ ਨਹੀਂ ਕੁਝ ਬੋਲਦਾ, ਛੱਡੋ। ਹੁਣ ਮੈਨੂੰ ਆਪ ਜਾਣਾ ਪਊ, ਹੁਣ ਇੱਥੋਂ ਮੈਂ ਇੱਥੋਂ ਗਿੱਦੜਬਾਹਾ ਜਾਊਂਗਾ, ਠੀਕ ਆ, ਮੋਟਰਸਾਈਕਲ ਤੇ ਰੱਸਾ ਲੈ ਕੇ, ਤੇ ਦੁਕਾਨਾਂ ਬੰਦ ਹੋਊਗਾ, ਕਿਸੇ ਨੇ ਠੀਕ ਵੀ ਨਹੀਂ ਕਰਕੇ ਦੇਣਾ। ਉੱਥੋਂ ਟੋਚਨ ਪਾ ਕੇ ਹੁਣ ਘਰੇ ਲਿਆਵਾਂਗੇ। ਚਲੋ ਠੀਕ ਆ ਬਾਬੇ, ਟਾਈਮ ਨੌ ਦਸ ਵਜੇ ਪਿਆ ਹਨਾ ਰਾਤ ਦੇ, ਤੇ ਮੈਂ ਹੁਣ ਗਿੱਦੜਬਾਹਾ ਸ਼ਹਿਰ ਚੱਲਿਆ ਯਾਰ। ਆਪਣੇ ਵਾਲੇ ਮੋਟਰਸਾਈਕਲ ਤੇ ਤੇਲ ਹੀ ਨਹੀਂਗਾ ਤੇ ਬਲਜੀਤ ਦਾ ਮੋਟਰਸਾਈਕਲ ਲੈ ਕੇ ਜਾਣਾ, ਨੇ ਰੱਸਾ ਲੈ ਕੇ ਜਾਣਾ, ਠੀਕ ਆ। ਲਿਓ ਸ਼ੇਰਾ, ਇੱਥੇ ਰਹੀਂ, ਮੈਂ ਆ ਗਿਆ, ਨਿਗਾਹ ਰੱਖੀ ਘਰ।
ਆਈਆਂ ਰੰਗ ਰੰਗ ਦੂਜੇ ਦੀਂਦਾ ਹੀ ਕੁਛ ਨਹੀਂ, ਅੰਨਾ ਹੀ ਹੋ ਜਾਂਦਾ ਬੰਦਾ।
ਹਾਂਜੀ, ਚੱਲਿਆ ਜੀ, ਉਹੀ ਤਾਂ ਗੱਲ ਹੈ। ਬਲਜੀਤ ਤੋਂ ਫੜ ਲਈ ਬਾਈਕ।
ਇਹ ਤਾਂ ਭੈਣ ਚੋਦ ਕਾਰ ਵਾਲਿਆਂ ਨੂੰ ਨੀਵੀਆਂ ਕਰਾਉਣ ਦੀ ਕਿਤੇ।
ਹੋਰ ਫਿਰ ਬਲਜੀਤਿਆ ਸੈੱਟ ਐ?
ਓਕੇ ਹੈ, ਓਕੇ ਹੈ।
ਮਿਲਦਾ ਗਿਲਦਾ ਰਿਹਾ ਕਰ ਸਾਨੂੰ।
ਮਿਲਦੇ ਆ ਕੋਈ ਨਾ ਭਰਾਵਾ, ਆਇਆ।
ਕਰੂੰਗਾ ਹੁਣ।
ਠੀਕ ਹੈ, ਚੱਲ ਚੰਗਾ ਯਾਰ, ਠੀਕ ਹੈ, ਚੰਗਾ।
ਡਾਊਨ। ਬ్రో।
ਬਲਜੀਤ ਕੀ ਚਮਚਮਾਤੀ ਬਾਈਕ ਮੇਰੇ ਵੀਰੋ, ਲਾਈਟਾਂ ਲੂਟਾਂ ਬੜੀਆਂ ਭੈਣਾਂ ਲਾਂਗਾ ਜੀ ਮੁੰਡੇ ਨੇ। ਪਹੁੰਚ ਗਏ ਯੋਧਿਆਂ ਕੋਲੇ, ਠੀਕ ਹੈ ਕਿ ਨਹੀਂ? ਹਾਂ, ਯੋਧੇ ਹੀ ਆ ਫਿਰ, ਤੜਕੇ ਤੇ ਜੰਗ ਲੜੀ ਜਾਂਦੇ ਯਾਰ ਮੋਟਰ ਮੋਟਰਸਾਈਕਲ ਨਾਲ ਹੈ।
ਜੰਗ ਜੰਗ ਵਾਲਾ ਕੰਮ ਠੀਕ ਬਈ, ਜੰਗ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲਦੇ ਆ ਬਸ ਹੁਣ।
ਜੰਗ ਵਾਲਾ ਕੰਮ ਤੋਂ ਭੈੜਾ
ਆਏਂ ਜਾ ਵੜੂਗਾ ਇਹ ਆਪਣਾ ਕਿ ਨਹੀਂ ਜਾਂਦਾ? ਜਾਣਾ ਚਾਹੀਦਾ ਨਾ।
ਮੈਂ ਤੁਰਾਂ, ਮੈਂ ਜਾਣਾ ਤੁਰਾਂ।
ਨਹੀਂ ਨਹੀਂ, ਜਾ ਵੜੂ ਕੋਈ ਨਾ, ਮੈਂ ਤੁਰਦਾ, ਬੇਫਿਕਰ ਹੋਇਆ ਜਾ ਯਾਰ, ਤੂੰ ਘਬਰਾਉਣਾ ਬਸ। ਤੂੰ ਮਗਰ ਰੋਕ ਲਿਆ ਕਰੀ ਤੇ ਮੈਂ ਰੋਕ ਲਿਆ ਕਰੂੰ, ਠੀਕ ਹੈ? ਤਾਂ ਕਰਕੇ। ਹਾਂਜੀ, ਤੇ ਲੈ ਆਂਦਾ ਬੰਦੇ ਨੂੰ ਖਿੱਚ ਤੂੰ ਕਰੇ, ਠੀਕ ਹੈ। ਆਹ ਪਿੰਜਰੇ, ਆਹ ਪਿੰਜਰਾ, ਇੱਕ ਟਾਂਗੀ, ਇੰਨਾ ਸਮਾਨ ਲੈਣ ਗਏ ਸੀ ਤੇ ਲੇਟ ਵਿਚਾਰੇ ਬਹੁਤ ਹੋ ਗਏ ਨਾ, ਮੋਟਰਸਾਈਕਲ ਨੇ ਕੀਤਾ ਖਰਾਬ। ਆ ਖੜਾ ਇਹ ਅਮਰੂਦ ਦਾ ਝੋਟਾ ਆਇਆ ਹੈ ਬਈ, ਇਹ ਵੀਹ ਕਿਲੋਮੀਟਰ ਨੂੰ ਆਏ ਲੈਂਦਾ ਖਿੱਚ ਕੇ ਮੋਟਰਸਾਈਕਲ ਮਾਰ ਪਾ ਕੇ ਰਾਤ ਨੂੰ, ਤੇ ਟਾਈਮ ਹੋ ਗਿਆ ਘੱਟੋ ਘੱਟ ਗਿਆਰਾਂ ਵੱਜ ਗਏ। ਚਲੋ ਹੁਣ ਇਹ ਜਿਹੜਾ ਖਰਾਬ ਇਹਨੂੰ ਲਾਇਆ ਮੈਂ ਘਰੇ, ਸਾਂਭੋ ਆਪਦਾ। ਇਹ ਬਲਜੀਤ ਵਾਲਾ ਬਲਜੀਤ ਕੇ ਘਰੇ ਠੱਲਿਆ ਵਾ। ਤੇ ਹਜੇ ਬਦਾਮਾਂ ਦਾ ਹੱਲ ਕਰੀ ਜਾਂਦੇ ਆ ਬਈ ਆਪਾਂ, ਹਨਾ। ਹਜੇ ਬਦਾਮਾਂ ਦਾ ਹੱਲ ਵੀ ਨਹੀਂ ਹੋਇਆ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਹਜੇ ਬਦਾਮ ਬਦੂਮ ਲਿਆਉਣੇ ਆ ਕਿਸੇ ਪਾਸਿਓਂ, ਬਲਜੀਤ ਕੋਲੇ ਵੀ ਮੁੱਕੇ ਪਏ ਆ, ਦੁਕਾਨਾਂ ਸਾਰੀਆਂ ਬੰਦ ਐ, ਨਾ ਕੋਈ ਦੁਕਾਨਦਾਰ ਫੋਨ ਚੱਕਦਾ, ਜਾਵੇ ਤਾਂ ਜਾਵੇ ਕਿੱਧਰ ਨੂੰ ਬੰਦਾ, ਨਾ ਕੋਈ ਘਰੇ ਆ ਪੂਰਾ, ਪਤਾ ਹੀ ਨਹੀਂ ਕੀ ਚੱਲ ਰਿਹਾ। ਹਜੇ ਲੀਓ ਨੂੰ ਰੋਟੀ ਪਾਉਣੀ, ਆਪ ਖਾਣੀ ਆ, ਬਹੁਤ ਕੰਮ ਕਰਨੇ ਆ ਰਹੇ ਤਾਂ। ਹਾਂਜੀ, ਹੋ ਗਿਆ ਬਦਾਮਾਂ ਦਾ ਹੱਲ। ਓਏ ਲੀ ਉਹ ਖੜ ਜੋ ਸੱਚ, ਹਜੇ ਬਾਹਰ ਭੀੜਨਾ ਪਿਆ ਲੀਓ। ਨਹੀਂ ਲੀਓ ਤੁਰ ਕੇ ਹੀ ਆ ਵੜਦਾ, ਐਡਾ ਮੋਟਰਸਾਈਕਲ ਨੂੰ ਕੀ ਆ ਹਨਾ। ਇੱਥੋਂ ਚਾਚੇ ਦੇ ਮੁੰਡੇ ਤੋਂ, ਹਰਮਨ ਤੋਂ ਫੜ ਕੇ ਲਿਆਉਣੇ ਆ ਯਾਰ ਮੈਂ। ਉਹ ਕਹਿੰਦਾ ਚੱਲ ਮੇਰੇ ਕੋਲੇ ਪਿਆ, ਤੂੰ ਲੈ ਆ ਕੇ। ਮੈਂ ਆਉਣਾ ਮੈਂ। ਚੱਲਦੇ ਆ ਨਾਲ ਹੀ ਘਰ ਇੱਧਰ, ਇੱਕ ਘਰ ਛੱਡ ਕੇ ਪਿੱਛੇ ਗਲੀ 'ਚ ਹੀ। ਲੀਓ ਨਾਲ ਜਾਂਦਾ ਸਿਕਿਉਰਿਟੀ ਗਾਰਡ। ਹਾਂਜੀ, ਹੋ ਗਿਆ ਹੱਲ। ਬਾਹਰ ਉਹਦੀ ਮਾਰੇ ਚਲਾ ਕੇ ਸਾਰੇ ਜਿੰਦੇ ਜਿੰਦੇ ਲਾ ਕੇ ਪਏ ਹੁੰਦੇ ਆ ਵੜਿਆਂ ਨੂੰ ਹਨਾ। ਇੱਕ ਗੱਲ ਕਮਾਲ ਦੀ ਯਾਰ ਵੀ ਬਲਜੀਤ ਨੂੰ ਫੋਨ ਲਾਇਆ, ਉਹ ਵੀ ਕਹਿੰਦਾ ਮੈਂ ਜਿੰਦੇ ਲਾਈ ਪਿਆ, ਤੂੰ ਮੋਟਰਸਾਈਕਲ ਘਰੇ ਠੱਲ ਲਾ। ਹਰਮਨ ਵੀ, ਸਾਰੇ ਸਾਰੇ ਜਿੰਦੇ ਲਾਈ ਬੈਠੇ ਆ ਹਨਾ। ਆਪਾਂ ਜਿੰਦੇ ਜਿੰਦੇ ਲਾ ਕੇ ਕਿਉਂ ਨਹੀਂ ਰੱਖਦੇ? ਆਪਣਾ ਗੇਟ ਤੋਂ ਹੀ ਖੁੱਲ੍ਹ ਜਾਂਦਾ, ਕੋਈ ਖੋਲ੍ਹ ਲਿਆ ਕੇ ਭਾਂਦੇ ਹਨਾ। ਹਾਂ ਹੀ ਫਿਰ ਬੇਖੌਫ ਆਇਆ ਲਿਓ। ਹਾਂਜੀ, ਆ ਗਏ ਇੱਧਰਲੇ ਘਰੇ, ਆਪ ਰੋਟੀ ਖਾਇਆ ਏ ਤੇ ਲਿਓ ਵਾਸਤੇ ਰੋਟੀ ਲੱਸੀ ਲੈ ਆਏ। ਇਹਨੂੰ ਪਾਈਏ ਪਹਿਲਾਂ ਤਾਂ ਭਗਤ ਨੂੰ। ਹੁਣ ਸੌਣ ਦੀ ਕਰਦੇ ਆਂ ਤਿਆਰੀ, ਠੀਕ ਹੈ। ਹੋਪ ਸੋ ਲਿਓ ਰਾਤ ਨੂੰ ਤਾਹਾਂ ਨਾ ਚੜੇ, ਨਹੀਂ ਫਿਰ ਲਿਓ ਦੇ ਗੜਾਸੀ ਫਿਰਨੀ ਹੈ। ਸੁਖਿੰਦਰ, ਸੁਖਿੰਦਰ ਪਿਉਰੀ ਦੀ ਗੜਾਸੀ ਕਹਿੰਦੇ ਮੇਰੇ ਵੀਰੋ, ਮੁੰਡੇ ਨੇ ਆਪਦੇ ਸਾਈਜ਼ ਦੇ ਹਿਸਾਬ ਤੇ ਵੇਖ ਕੇ ਗੜਾਸੀ ਲਈ ਹੈ ਨਾ, ਹਨਾ, ਐ ਮੈਚਿੰਗ ਕਰਕੇ ਜਾਵਾਂ। ਤੇ ਆਪ ਇੱਧਰ ਨਾ ਕਾਕਾ, ਆਪਦੇ ਮੰਜੇ ਤੇ ਚੱਲ ਪੈਣਾ ਤਾਂ। ਬਸ ਠੀਕ ਆ ਵੀ ਬਦਾਮ ਨੂੰ ਭਿਉਂ ਤੇ ਮੰਗ ਤੰਗ ਕੇ ਚਲੋ ਪਿੰਜਰੇ ਡੋਲੀਆਂ ਲਿਆਂਦੀਆਂ ਹਨਾ, ਉਹ ਕੱਲ ਨੂੰ ਵਿਖਾਵਾਂਗੇ। ਇੱਕ ਢਾਂਗੀ, ਇੱਕ ਗੋਲ ਪਿੰਜਰਾ, ਕੁਛ ਦੂਜੀਆਂ ਲਿਆਂਦੀਆਂ ਆਪਣਾ ਨਾ, ਵੀ ਐ ਛੇ ਰੱਖਣਾ, ਇਹ ਡੋਲੀ ਬਣਾ ਲਾਂਗੇ ਆਪਾਂ, ਐਡਜਸਟਮੈਂਟ ਕਰ ਲਾਂਗੇ। ਇਹ ਮੰਨ ਕੇ ਚਲੋ ਉਹਦੇ ਭਰਾ ਨੇ ਰੁਪਈਏ ਨਹੀਂ ਭੇਜੇ ਸੀਗੇ ਗੈਵੀ ਨੇ ਹਨਾ, ਇਹਦੇ ਵਾਸਤੇ ਕੂਲਰ ਵਾਸਤੇ ਰੁਪਈਏ ਭੇਜੇ ਸੀ ਹਨਾ ਗੈਵੀ ਯੂ ਐਸ ਏ ਨੇ। ਉਹ ਰੁਪਈਏ ਮੰਨ ਕੇ ਥੋੜੇ ਬਚ ਗਏ ਸੀ, ਵੱਧ ਹੀ ਭੇਜੇ ਸੀਗੇ। ਉਹ ਰੁਪਈਆਂ 'ਚ ਆਪਾਂ ਡੋਲੀਆਂ ਡਾਲੀਆਂ ਲੈ ਜਾਂਦੀਆਂ। ਆਈਂ ਫਿਰ ਸਿਸਟਮ ਚੱਲੀ ਜਾਂਦਾ, ਤੁਹਾਨੂੰ ਪਤਾ ਹਨਾ, ਦੇਖਣਾ ਪੈਂਦਾ ਸੱਜਾ ਖੱਬਾ ਸਾਰਾ ਕੁਝ। ਚਲੋ ਧੰਨਵਾਦ ਹੈ ਬਾਹਰਲੇ ਭਰਾਵਾਂ ਦਾ ਜਿਹੜੇ ਇੰਨੀ ਸਪੋਰਟ ਕਰਦੇ ਹਨਾ, ਬਹੁਤ ਲਵ you ਹੈ ਦਿਲੋਂ ਬਈ, ਅੰਦਰਲੇ ਬਾਹਰਲੇ ਸਾਰਿਆਂ ਦੇ, ਠੀਕ ਹੈ ਕਿ ਨਹੀਂ? ਓਕੇ ਜੀ, ਬਸ ਠੀਕ ਆ। ਉਹ ਕਬੂਤਰੀ ਨੂੰ ਮੈਂ ਰਾਤ ਨੂੰ ਦਾਣੇ ਪਾ ਕੇ ਪਾਉਂਗਾ, ਮੇਰੇ ਯਾਦ ਹੈ। ਤੂੰ ਵਿੱਚ ਜੇ ਨੜ ਮੇਰੇ ਨਾਲ ਲਿਹਾਜ਼ ਹੀ ਨਾ ਪਾ ਕਾਕਾ, ਆਪਦੇ ਮੰਜੇ ਤੇ ਅੱਡ ਹੋ ਕੇ ਪਿਆ। ਜੇ ਉੱਤੇ ਚੜ ਗਿਆ ਤੜਕੇ ਨੂੰ ਤੇਰੀ ਇੱਕ ਲੱਤ ਵੱਢੀ ਦੀ ਸੂਗੀ, ਮੈਂ ਦੱਸਤਾ ਤੈਨੂੰ ਪਹਿਲਾਂ ਮੈਂ, ਠੀਕ ਹੈ ਕਿ ਨਹੀਂ? ਓਕੇ ਜੀ, ਬਾਏ ਬਾਏ, ਗੁੱਡ ਨਾਈਟ, ਸੋਹਣੇ ਸਾਰੇ।